ਕਹਿੰਦੇ ਆ ਹੱ ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ, ਇੰਨਾ ਕੁਝ ਬਣ ਗਿਆ ਪਰ ਕੁਦਰਤ ਤੋਂ ਪਾਰ ਨਹੀਂ ਬਣਿਆ। ਇਹ ਗਾਣਾ ਸਿੱਧ ਹੁੰਦਾ ਇਸ ਵੀਰ ਦੀ ਮਿਹਨਤ ਨੂੰ ਦੇਖ ਕੇ। ਜਾਨਵਰਾਂ ਦੇ ਸਿੰਗ ਵੱਡੇ ਜਾਨਵਰਾਂ ਦੇ ਇਕੱਠੇ ਕਰਕੇ ਉਹਨਾਂ ਨੂੰ ਕਟਾਈ ਕਰਕੇ ਦੇਖੋ ਇਹਨੇ ਕਿਆ ਚੀਜ਼ ਲਾਜਵਾਬ ਚੀਜ਼ ਤਿਆਰ ਕਰਨੀ ਆ। ਜਿਹੜਾ ਗਾਣਾ ਨਾ, ਬੰਦੇ ਦੇ ਹੱਥਾਂ ਵਰਗਾ ਕੋਈ ਔਜ਼ਾਰ ਨਹੀਂ ਬਣਿਆ, ਇੰਨਾ ਕੁਝ ਬਣ ਗਿਆ ਪਰ ਕੁਦਰਤ ਤੋਂ ਪਾਰ ਨਹੀਂ ਬਣਿਆ। ਇੰਨੀ ਮਿਹਨਤ। ਆਹ ਸਿੰਘਾਂ ਨੂੰ ਹੁਣ ਕਟਾਈ ਕਰਕੇ ਉਹਨਾਂ ਨੂੰ ਨਰਮ ਕਰ ਰਿਹਾ। ਨਰਮ ਕਰਕੇ ਹੁਣ ਅੱਗੇ ਦੇਖੋ ਇਹ ਕੀ ਕਰਦਾ। ਤੇ ਆਹ ਲਓ, ਹੁਣ ਇਹਨੇ ਇਹਨੂੰ ਦਾਬ ਦੇ ਤੀ, ਦਾਬ ਦੇ ਕੇ ਰੱਖਤੇ ਇਹ ਨਰਮ ਕਰਕੇ। ਇਹ ਹੁਣ ਕਰੋ ਹੋ ਗਏ ਸਿੱਧੇ, ਬਿਲਕੁਲ ਸਿੱਧੇ ਹੋ ਕੇ ਹੁਣ ਆਹ ਕੰਘੇ ਦੀ ਸ਼ੇਪ ਦੇ ਰਿਹਾ ਇਹਨੂੰ। ਹਾਂ, ਕੰਘਾ ਤਿਆਰ ਕਰਨਾ ਇਹਨੇ। ਅੱਜ ਕੱਲ੍ਹ ਤਾਂ ਕੰਪੂ ਕੰਪਿਊਟਰ ਮਸ਼ੀਨਾਂ ਨੇ, C N C machine, B M C machine, ਇੰਨੀਆਂ ਮਸ਼ੀਨਾਂ ਨੇ। ਇਹਦੇ ਵਿੱਚ ਤਾਂ ਜਦੋਂ ਬੰਦਾ ਪ੍ਰੋਗਰਾਮਰ ਉਹਦੇ ਵਿੱਚ ਪਾਉਣ ਦਾ ਪ੍ਰੋਗਰਾਮ, ਸਾਈਜ਼ ਪੂਰਾ, ਉਹ ਡਾਈ ਤਿਆਰ ਹੋ ਕੇ ਆ ਜਾਂਦੀ ਆ। ਪਰ ਆਹ ਦੇਖੋ, ਹੱਥਾਂ ਦੇ ਨਾਲ ਕੰਘੇ ਦੇ ਵਿੱਚ ਦੰਦੇ ਪਾਉਣੇ ਹੱਥਾਂ ਦੇ ਨਾਲ। ਇਹ ਜੇ ਮਸ਼ੀਨ ਵੀ ਪਾਵੇ ਨਾ, ਉਹ ਵੀ ਕਈ ਵਾਰੀ ਸਟੈਪ ਗਲਤ ਕਰ ਸਕਦੀ ਆ, ਕਈ ਵਾਰੀ ਟੁੱਟ ਜਾਵੇ ਬਲੇਡ। ਪਰ ਆਹ ਦੇਖੋ ਕਿੰਨੇ ਵਧੀਆ ਇੱਕੋ ਸ਼ੇਪ ਦੇ ਇਹਨੇ ਦੰਦੇ ਪਾਏ ਨੇ ਇਹਦੇ ਵਿੱਚ, ਬਿਲਕੁਲ ਲਾਜਵਾਬ। ਹਾਲੇ ਇਹਨੇ ਇਹਦੀ ਆਹ ਦੇਖੋ ਹੁਣ ਲੱਗ ਗਿਆ ਇਹਦੀ ਸਫਾਈ ਕਰਨ। ਸਫਾਈ ਕਰਕੇ ਇਹ ਜਿਹੜਾ ਆਪਣਾ ਕੰਘਾ ਉਹ ਤਿਆਰ ਹੋਣਾ। ਬੜੀ ਮਿਹਨਤ ਕਰਦਾ। ਦੇਖੋ ਆਹ ਆਹ ਇਹਨੇ ਸਫਾਈ ਕਰਤੀ। ਹੁਣ ਇਹਦੀ ਕੰਘੇ ਦੇ ਜਿਹੜੇ ਦੰਦੇ ਨੇ ਉਹਨਾਂ ਦੇ ਉੱਤੇ ਰਗੜਾਈ ਹੋ ਰਹੀ ਆ। ਸਫਾਈ ਦੀ ਹੀ ਇਹ ਕਲਾਕਾਰੀ ਆ। ਕੋਈ ਸੋਚ ਲੂ ਕਿ ਸਿੰਗ ਨੂੰ ਕੀ ਬਣਾਤਾ। ਆ ਆ ਦੰਦੇ ਦੀ ਸਫਾਈ ਹੁੰਦੀ ਆ ਵਿੱਚੋਂ, ਵਿੱਚ ਜਿਹੜਾ ਦੰਦਾ ਜਿਹਦੇ ਵਿੱਚ ਹੀ ਆਪਾਂ ਵਾਲ ਵਾਹੁਣੇ ਆ ਬੰਦਿਆਂ ਨੇ, ਉਹਦੀ ਸਫਾਈ ਹੋ ਰਹੀ ਆ ਵਿੱਚੋਂ। ਬੜੀ ਕਠਿਨ ਮਿਹਨਤ। ਆਹ ਪਾਲਸ਼ ਹੋ ਰਹੀ ਹੈ ਇਹਦੀ, ਐਨ ਚਮਕਣ ਲਾ ਦਿੰਦਾ ਬਿਲਕੁਲ। ਆਹ ਲਾਤਾ ਜੀ ਚਮਕਣ, ਲੱਗ ਗਿਆ ਚਮਕਣ ਕੰਘਾ। ਆਹ ਬਣ ਕੇ ਹੋ ਗਿਆ ਤਿਆਰ ਜੀ ਤੁਹਾਡਾ ਕੰਘਾ।